ਬਵਾਸੀਰ ਦੀ ਦਵਾ ਖੂਨੀ ਵੀ ਹੈ ਮੌਕੇ ਲਈ ਹੈ, ਕੋਈ ਰੁਪਈਆ ਨਹੀਂ।
ਜੀ। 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 ਜੀ।
ਗਊਸ਼ਾਲਾ ਦਾ ਗੱਲਾ ਲੱਗਾ, ਉਹ ਚ 5 ਪਾ ਜੇ ਕੋਈ, ਉਹ ਚ 50 ਪਾ ਜੇ, ਉਹ ਚ ਨਾ ਪਾਵੇ, ਉਹ ਫ੍ਰੀ ਹੈ।
ਜੀ। ਜੀ, ਠੀਕ ਆ। ਉਹ ਮਤਲਬ ਦਵਾਈ ਆਪਾਂ ਫ੍ਰੀ ਦਿੰਦੇ ਆ ਬਾਬਾ 20 ਸਾਲ, 20 ਸਾਲ ਤੋਂ, ਕਿਆ ਬਾਤ ਜੀ।
20 ਸਾਲ ਤੋਂ ਦਿੰਨੇ ਆ, 20 ਸਾਲ ਤੋਂ ਦਿੰਨੇ ਆ। ਹਾਂ, ਆਪਣੀ ਉਮਰ ਆ, ਮੈਨੂੰ ਆਪ ਨੂੰ ਸੀ, ਮੈਨੂੰ ਪਾਸਿਓਂ ਆਉਂਦੀ ਹੈ ਤੇ ਮੈਂ ਉਵੇਂ ਦਿੰਨਾ, ਮੈਨੂੰ ਮੁੱਲ ਆਉਂਦੀ ਹੈ, ਮੈਨੂੰ ਕੁਝ ਨਹੀਂ ਫਰਕ ਪੈਂਦਾ।
ਠੀਕ ਆ ਬਾਈ, ਕਿਆ ਬਾਤ, ਠੀਕ ਆ ਬਾਈ, ਠੀਕ ਆ ਬਾਈ, ਬਹੁਤ ਬਸ ਸੇਵਾ ਕਰਨੀ ਬਾਈ।
ਮੇਰੇ ਕੋਲੇ ਮਾਲਕ ਦਾ ਦਿੱਤਾ, ਉਹਦੀ 20 ਕਿੱਲੇ ਜ਼ਮੀਨ ਆ, ਬਹੁਤ ਵਧੀਆ।
ਠੀਕ ਹੈ, ਚਲੋ ਸ਼ੁਕਰ ਆ ਬਾਈ, ਕਿਆ ਬਾਤ ਬਾਈ।
ਹਾਂ, ਹਾਂ,
ਬਵਾਸੀਰ ਦੀ ਖੂਨੀ ਵਾਲੀ ਜਾਂ ਦੂਜੀ ਬਵਾਸੀਰ ਦੀ ਜੇ ਤੁਸੀਂ ਦਵਾਈ ਲੈਣੀ ਹੋਈ ਨਾ, ਉਹ ਬਿਲਕੁਲ ਬਾਈ ਦੇ ਕੋਲੋਂ ਫ੍ਰੀ ਮਿਲਦੀ ਆ।
ਫਰੀ ਦੀ ਉਹ ਆਪਦੀ ਸ਼ਰਧਾ ਮੁਤਾਬਕ ਗੱਲੇ 'ਚ ਪੈਸੇ ਪਾਉਣੇ ਆ,
ਤੇ ਇਹ ਮੈਂ ਵੀਡੀਓ ਕੱਟ ਕੇ ਅੱਗੇ ਵੀ ਲਾ ਦੂੰਗਾ ਤੇ ਪਿੱਛੇ। ਹਾਂ, ਗਊਸ਼ਾਲਾ ਦੇ ਵਿੱਚ ਤੁਸੀਂ ਜਾ ਕੇ ਆਪਦੀ ਸੇਵਾ ਮਨ ਮਰਜ਼ੀ ਨਾਲ ਜਿੰਨੀ ਤੁਹਾਨੂੰ ਜੀ ਕਰਦਾ ਉਹ ਤੁਸੀਂ ਪਾ ਆਉਣੀ ਆ।
ਉਹ ਕਰ ਦਿਓ ਬਸ। ਹਾਂ,
ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾ ਦੂੰਗਾ। ਤੋਰ ਦੇ ਬਾਪੂ ਬੈਠ ਇੱਕ ਵਾਰੀ ਹੁਣ ਖੋਲ ਦੇ ਮਾੜੀ ਜਿਹਾ।
ਬਹੁਤ ਠੰਡੀ ਸੀਲ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਹਰਦਿਆਲਿਆਣੇ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ। ਪੱਖੀ ਕਲਾਂ ਜਿਹੜਾ ਇਸ ਪਿੰਡ ਦਾ ਗਵੰਡੀ ਪਿੰਡ ਆ ਤੇ ਗੋਲੇ ਵਾਲਾ ਵੀ ਇਸ ਪਿੰਡ ਦਾ ਗਵੰਡੀ ਪਿੰਡ ਆ। ਘਰੇਲੂ ਪਰਿਵਾਰ ਦੇ ਘਰੇ ਆਏ ਹੋਏ ਆ ਇਸ ਟਾਈਮ ਵੀਡੀਓ ਬਣਾਉਣ ਦੇ ਲਈ। ਤੇ ਇੱਕ ਤੁਹਾਨੂੰ ਮਿੱਤਰੋ ਸਾਹੀਵਾਲ ਦੇ ਨਾਲ ਪੈਂਦੀ ਕ੍ਰਾਸ ਵੈੜ ਵਿਖਾਉਣੀ ਆ, ਬਾਕਮਾਲ ਵੱਛੀ ਆ, ਜਿਹੜੇ ਭਰਾਵਾਂ ਨੇ ਦੁੱਧ ਤੇ ਕੰਮ ਕਰਨ ਨੂੰ ਰੱਖਣੀ ਆ, ਗਾਉਣ ਵਾਲੀ ਗਹਿਣਾ ਚੀਜ਼ ਆ। ਥੱਲੋਂ ਬੜੀ ਪੱਧਰੀ ਸਮੱਧਰੀ ਆ, ਕਰਮਾਂ ਵਾਲੀ, ਪਹਿਲਾ ਸੂਆ ਸੂਈ ਹੋਈ ਆ। ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਕੁ ਧਾਰਾਂ ਚੋਈਆਂ ਹੋਣੀਆਂ, ਆਜੋ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ ਬਾਈ ਜੀ, ਬਹੁਤ ਵਧੀਆ ਜੀ।
ਸਿਹਤਾਂ ਘਰ ਪਰਿਵਾਰ ਜੀ ਠੀਕ ਹੈ। ਇੱਕ ਵਾਰੀ ਬਾਪੂ ਨਾਮ ਦੱਸ ਦਈਏ ਆਪਣਾ।
ਮਾਲਕ ਧਰਮ ਸਿੰਘ ਜੀ, ਧਰਮ ਸਿੰਘ।
ਹਾਂਜੀ, ਧਰਮ ਸਿੰਘ। ਧਰਮ ਸਿੰਘ ਬਾਈ, ਫਿਰ ਜਾਨਵਰ ਇਹ ਘਰੇ ਰੱਖੇ ਹੋਏ ਦੁੱਧ ਨੂੰ?
ਹਾਂ, ਸਾਰੇ ਘਰੇ ਰੱਖੇ ਆ, ਆਪਾਂ ਤਾਂ ਇਹ ਕੰਮ ਕਰਦੇ ਨੇ ਵਪਾਰ ਦਾ।
ਠੀਕ ਹੈ ਬਾਈ, ਠੀਕ ਆ ਤੇ
ਨਾ ਦਵਾਈ ਬਹੁਤ ਬੰਦਿਆਂ ਨੂੰ ਸੀ, ਤੈਨੂੰ ਦਵਾਏ ਹੈ, ਪਰ ਆਪਾਂ ਇਹ ਕੰਮ ਨਹੀਂ ਕੀਤਾ, ਦਲਾਲੀ ਨਹੀਂ ਲਈ।
ਠੀਕ ਹੈ ਬਾਈ, ਠੀਕ ਹੈ ਬਾਈ, ਓਕੇ। ਵੀ ਮੰਨ ਲਾ ਉਂਝ ਕਿਸੇ ਨੂੰ ਦਵਾ ਦੂ ਦੇਈਦਾ ਸੀ।
ਆਪਾਂ ਦਵਾ ਬਹੁਤ ਦਿੱਤੇ ਆ, ਬਹੁਤ ਜ਼ਿੰਮੇਵਾਰੀਆਂ ਦਵਾਏ ਆ।
ਠੀਕ ਹੈ, ਚਲੋ ਵਧੀਆ, ਠੀਕ ਠੀਕ ਹੈ ਬਾਈ। ਧਰਮ ਸਿੰਘ, ਫਿਰ ਜਿਹੜੀ ਆਪਾਂ ਵੈੜ ਵੇਚਣੀ ਆ, ਇਹ ਪਹਿਲਾਂ ਸੂਈ ਸੂਈ ਆ?
ਇਹ ਪਹਿਲੇ ਸੂਏ ਸੂਈ ਹੈ, ਇਹ ਪਤਾ ਕਿ ਦੋ ਤੇ ਹੁਣ ਚੱਕਦੀ ਹੈ, ਚੱਕਦੀ ਹੈ ਜੇ ਨਿੱਕੇ ਨਿੱਕੇ ਹੈ, ਨਿੱਕੇ ਨਿੱਕੇ ਹੈ।
ਠੀਕ ਹੈ। ਅੱਛਾ, ਦੋ ਦੰਦਾਂ ਦੀ ਚੱਕਦੀ ਆ, ਨਿੱਕੇ ਨਿੱਕੇ ਆ। ਠੀਕ ਹੈ ਧਰਮ ਬਾਈ, ਫਿਰ ਮੰਨ ਲਾ ਵੀ ਜਿਵੇਂ ਵੈੜ ਆਪਣੀ ਆ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦੀ ਮਾਂ ਦਾ ਦੁੱਧ ਪਹਿਲੇ ਸੂਏ ਸੀਗਾ 20 ਲੀਟਰ ਤੇ ਹੁਣ 26 ਲੀਟਰ ਸੀ, ਤੇ ਇਹ ਹੋ ਗਈ ਸੀ ਬਿਮਾਰ, ਹੁਣ 18 ਲੀਟਰ ਤਿਆਰ ਹੈ ਤੇ ਥੱਲੇ ਵੀ ਹੈ।
ਜੀ। ਠੀਕ ਆ, ਠੀਕ ਆ। ਹੁਣ ਵੀ ਇਹਦੇ ਥੱਲੇ ਹੈ।
ਹਾਂ ਵੀ ਇਹ 4 ਮਹੀਨਿਆਂ ਦੀ ਸੂਈ ਹੈ।
ਇਹ ਇਹਦੇ ਪਿਛਲੇ ਸੂਏ ਦੀ ਵੱਛੀ ਆ ਤੇ ਉਹ ਇੱਕ
ਇਹ ਪਹਿਲੇ ਸੂਏ ਦੀ, ਉਹ ਪਹਿਲੇ ਉਹ ਹਾਂ, ਇਹ ਦੂਜੇ ਸੂਏ ਦੀ, ਇਹ ਪਹਿਲੇ ਸੂਏ ਦੀ।
ਉਹ ਦੂਜੇ ਸੂਏ ਦੀ ਹੋਊਗੀ
ਇਹਦੀ ਇਹ ਕ੍ਰਾਸ ਕਰਾ ਕੇ ਭਰਾਈ ਸੀ ਵੀ ਸੌਖੀ ਸੂਪੇ, ਵੀ ਆਪਾਂ ਨੂੰ ਟੈਨਸ਼ਨ ਨਾ ਆਵੇ ਵੀ ਕੋਈ।
ਵੀ, ਮਤਲਬ ਸਾਹੀਵਾਲ ਦਾ, ਹਾਂ ਸਾਹੀਵਾਲ ਦਾ ਕ੍ਰਾਸ ਭਰਾਤਾ ਇਹਦੇ ਬਾਅਦ ਤੇ ਉਹ HF ਦੇ ਪੇਟੋਂ ਪੈਦਾ ਹੋਣ ਕਰ।
ਹਾਂ ਹਾਂ, ਕ੍ਰਾਸ ਭਰਾਤਾ ਸੀਗਾ, ਇਹ ਰੱਖਣ ਵਾਸਤੇ ਹੀ ਭਰਾਈ ਸੀ।
ਠੀਕ ਆ ਬਾਈ। ਹੁਣ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਅੱਜ?
ਹਾਂ ਵੀ ਘਰੇ ਰੱਖਣ ਵਾਸਤੇ। ਇਹਨੂੰ ਅੱਜ ਬਾਈ ਚੌਥਾ ਡੰਗ ਚੋਣਾ ਚੋਣਾ
ਚੌਥਾ ਡੰਗ ਅੱਜ ਚੋਣਾ। ਵੇਖ ਤੁਸੀਂ ਦੁੱਧ ਮਿਣਿਆ ਸੀ ਫਿਰ ਕਿੰਨਾ ਕੁ ਸੀਗਾ?
ਵੀ 4.5 ਕਿਲੋ ਦੁੱਧ ਸੀ ਬਾਈ, ਜਮਾ ਬੋਲਾ 4.5 ਕਿਲੋ ਜਮਾ ਆਪਾਂ ਐ ਤੋਲ ਕੇ ਦੇ ਦਿਆਂਗੇ ਇਕੱਲੇ ਹਰੇ ਪੱਠਿਆਂ ਤੇ।
ਇਹ ਬੋਲਾ ਜਿਹੜਾ ਖਾਲੀ ਕਰਨ। ਠੀਕ ਆ, ਤੇ ਬਾਈ ਠੀਕ ਆ, ਉਂਝ ਸੀਲ ਸੀ ਚੋਣ ਚਣ ਨੂੰ?
ਮੈਂ ਬਾਈ ਤਸੱਲੀ ਕਰੋ, ਬਹਿ ਕੇ ਬੈਠ ਕਿਲੋ
ਓਕੇ, ਠੀਕ ਆ ਬਾਈ। ਵੀ ਜਿਵੇਂ ਆਪਣੇ ਭੈਣ ਭਾਈ ਨੇ ਲੈ ਜਾਣਾ ਵੀ ਮਤਲਬ ਜ਼ਿਆਦਾ ਕਰੀਏ।
ਨਾ ਮਤਲਬ ਹੀ ਨਹੀਂ ਕੋਈ ਯਾਰ।
ਠੀਕ ਹੈ। ਬੱਚਾ ਦੇ ਕੇ ਕਿ ਬੱਚੀ ਬਾਈ?
ਵੱਛੀ ਆ, ਵੱਛਾ ਬਾਈ, ਵੱਛਾ ਬਾਈ, ਜਲਸੀ ਆ ਬੱਚਾ।
ਬੱਚਾ ਮਗਰ। ਠੀਕ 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 ਹੈ। ਤੇ ਰੇਟ ਬਾਈ ਫਿਰ ਕੀ ਕਰਾਂਗੇ ਆਪਾਂ?
ਰੇਟ ਕੀ ਕਰੀਏ?
ਦੱਸ ਦੇ ਤੂੰ ਐ ਦੇਣ ਲੈਣਾ।
75 ਦੀ ਦੇ ਦੇਂਗੇ।
75 ਥੋੜਾ ਜਿਹਾ ਜ਼ਿਆਦਾ ਕ੍ਰਾਸ ਆ, ਜੇ ਅਜੀਤ ਕਰਦੀ ਗੱਲ ਜਮਾਂ ਹਾਂ, ਖੁੱਲਾ ਕਰਦੀ ਫਿਰ ਹੈਂ।
ਪਰ ਮਾਨਤਾਨ ਕਰ ਦਿਆਂਗੇ। ਹਾਂ, ਖੁੱਲਾ ਕਰ ਦਿਆਂਗੇ ਮਾਨਤਾਨ।
ਠੀਕ ਆ ਬਾਈ, ਨੰਬਰ ਦੇਈ ਬਾਈ ਧਰਮ ਆਪਣਾ।
95013 22716 16।
95013 22716।
ਹਾਂ।
95 ਤੇ 95013 22716।
ਹਾਂ, ਇੱਕ ਵੀਡੀਓ ਹੋਰ ਪਾ ਦੇ।
ਹਾਂਜੀ
ਆਪਣੇ ਕੋਲੇ ਬਵਾਸੀਰ ਦੀ ਦਵਾ ਖੂਨੀ ਵੀ ਹੈ, ਮੌਕੇ ਲਈ ਹੈ, ਕੋਈ ਰੁਪਈਆ ਨਹੀਂ।
ਜੀ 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 ਜੀ
ਗਊਸ਼ਾਲਾ ਦਾ ਗੱਲਾ ਲੱਗਾ, ਉਹ ਚ 5 ਪਾ ਜੇ ਕੋਈ, ਉਹ ਚ 50 ਪਾ ਜੇ, ਉਹ ਚ ਨਾ ਪਾਵੇ, ਉਹ ਫ੍ਰੀ ਹੈ।
ਜੀ, ਜੀ ਠੀਕ ਆ। ਉਹ ਮਤਲਬ ਦਵਾਈ ਆਪਾਂ ਫ੍ਰੀ ਦਿੰਦੇ ਆ ਬਾਬਾ 20 ਸਾਲ, 20 ਸਾਲ ਤੋਂ, ਕਿਆ ਬਾਤ ਜੀ।
20 ਸਾਲ ਤੋਂ ਦਿੰਨੇ ਆ, 20 ਸਾਲ ਤੋਂ ਦਿੰਨੇ ਆ। ਹਾਂ, ਆਪਣੀ ਉਮਰ ਆ, ਮੈਨੂੰ ਆਪ ਨੂੰ ਸੀ, ਮੈਨੂੰ ਪਾਸਿਓਂ ਆਉਂਦੀ ਹੈ ਤੇ ਮੈਂ ਉਵੇਂ ਦਿੰਨਾ।
ਠੀਕ ਆ ਬਾਈ, ਕਿਆ ਬਾਤ, ਠੀਕ ਆ ਬਾਈ, ਠੀਕ ਆ ਬਾਈ, ਬਹੁਤ ਬਸ ਸੇਵਾ ਕਰਨੀ ਹੈ।
ਮੈਨੂੰ ਮੁੱਲ ਆਉਂਦੀ ਹੈ, ਮੈਨੂੰ ਕੁਛ ਨਹੀਂ ਫਰਕ ਪੈਂਦਾ। ਮੇਰੇ ਕੋਲੇ ਮਾਲਕ ਦਾ ਦਿੱਤਾ ਉਹਦੀ 20 ਕਿੱਲੇ ਜ਼ਮੀਨ ਆ, ਬਹੁਤ ਵਧੀਆ।
ਠੀਕ ਹੈ, ਚਲੋ ਸ਼ੁਕਰ ਹੈ ਬਾਈ, ਕਿਆ ਬਾਤ ਬਾਈ।
ਹਾਂ ਹਾਂ,
ਬਵਾਸੀਰ ਦੀ ਖੂਨੀ ਵਾਲੀ ਜਾਂ ਦੂਜੀ ਬਵਾਸੀਰ ਦੀ ਜੇ ਤੁਸੀਂ ਦਵਾਈ ਲੈਣੀ ਹੋਈ ਨਾ, ਉਹ ਬਿਲਕੁਲ ਬਾਈ ਦੇ ਕੋਲੋਂ ਫ੍ਰੀ ਮਿਲਦੀ ਆ।
ਫ੍ਰੀ ਦੀ ਉਹ ਆਪਦੀ ਸ਼ਰਧਾ ਮੁਤਾਬਕ ਗੱਲੇ 'ਚ ਪੈਸੇ ਪਾਉਣੇ ਆ,
ਤੇ ਇਹ ਮੈਂ ਵੀਡੀਓ ਕੱਟ ਕੇ ਅੱਗੇ ਵੀ ਲਾ ਦੂੰਗਾ ਤੇ ਪਿੱਛੇ। ਹਾਂ, ਗਊਸ਼ਾਲਾ ਦੇ ਵਿੱਚ ਤੁਸੀਂ ਜਾ ਕੇ ਆਪਦੀ ਸੇਵਾ ਮਨ ਮਰਜ਼ੀ ਨਾਲ ਜਿੰਨੀ ਤੁਹਾਨੂੰ ਜੀ ਕਰਦਾ ਉਹ ਤੁਸੀਂ ਪਾ ਆਉਣੀ ਆ।
ਉਹ ਕਰ ਦਿਓ ਬਸ। ਹਾਂ,
ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾ ਦੂੰਗਾ। ਤੋਰ ਦੇ ਬਾਪੂ ਬੈਠ ਇੱਕ ਵਾਰੀ ਹੁਣ ਖੋਲ ਦੇ ਮਾੜੀ ਜਾ।
ਗੱਲਾਂ ਇੱਥੇ ਲੱਗਾ, ਗੱਲਾਂ ਇੱਥੇ ਗਊਸ਼ਾਲਾ ਇੱਥੇ।
ਇੱਥੇ ਘਰੇ ਹੀ ਲੱਗਾ ਸੀਗਾ।
ਹਾਂ ਬਸ ਠੀਕ, ਬਸ ਠੀਕ ਹੈ, ਘਰੇ ਹੀ ਲੱਗਾ ਗੱਲਾਂ ਬਾਈ ਦੇ।
ਹਾਂ, ਇਹ ਗੱਲ ਸੁਣ, ਮੈਂ ਤੋਰ ਦੇਣਾ, 2 ਮਿੰਟ ਖੜ ਜਾ।
ਬਸ ਠੀਕ ਆ, ਠੀਕ ਆ ਬਾਈ, ਬਹੁਤ ਵਧੀਆ ਗੱਲ ਆ ਯਾਰ। ਜੇ ਕਿਸੇ ਦੇ ਵਿੱਚ ਕੋਈ ਗੁਣ ਆ ਤੇ ਬਾਈ ਸੇਵਾ ਦੇਣ ਲੈਣੀ ਵੀ ਨਹੀਂ ਚਾਹੀਦੀ। ਵੱਡੀ ਗੱਲ ਆ ਬਾਈ, ਇਹ ਗੱਲ ਨੋਟ ਰੱਖਿਆ ਜੇ, ਬਵਾਸੀਰ ਵਾਲੀ ਦਵਾਈ ਜ਼ਰੂਰ ਲੈ ਲਿਆ ਜੇ ਜਿਹੜੇ ਭਰਾ ਨੂੰ ਚਾਹੀਦੀ ਹੋਈ।
ਆਹ ਦੇਖ ਲਓ ਹੁਣ, ਤਸੱਲੀ ਕਰ ਲਓ ਹੁਣ।
ਤੋਰ ਦਿਓ ਬਾਈ, ਖੋਲ ਦਿਓ। ਕਿਆ ਬਾਤ ਆ, ਜਲੀ ਵੀ ਬਹੁਤ ਆ ਬੱਚੀ ਯਾਰ, ਪਲੀ ਪੁਲੀ ਵੀ ਬਾਈ ਰੂਹ ਨਾਲ ਸਾਂਭੀ ਆ ਨਾ।
ਨਾਲੇ ਮੈਂ ਪੱਠੇ ਨਹੀਂ ਪਾਏ ਜ਼ਿੰਦਗੀ 'ਚ, ਮੈਂ ਪੱਠੇ ਨਹੀਂ ਪਾਏ ਇਹਨੂੰ।
ਹਾਂ, ਸਾਂਭੀ ਪੂਰੀ ਸ਼ੌਕ ਨਾਲ ਆ ਬਾਈ ਦੀ, ਹੋਰ ਗੱਲਾਂ ਦੀਆਂ ਗੱਲਾਂ। ਲੈ ਤੋਰ ਕੇ ਵਿਖਾ ਦਿੰਦਾ ਤੁਹਾਨੂੰ ਮੈਂ ਮਿੱਤਰੋ। ਵੈੜ ਦਾ ਟਿਕਾਣੇ ਟਕੂਣੇ ਦਾ ਲੇਵਾ ਜਿਹੜਾ, ਅਡਰ ਦੀ ਕੁਆਲਿਟੀ ਬਿਹਤਰੀਨ ਆ, ਖਾਸ ਆ ਸਾਰੀ ਜਿੰਨੀ ਹੈਗੀ ਆ। ਤੇ ਹੁਣ ਮੈਂ ਤੁਹਾਨੂੰ ਇਹਨੂੰ ਤੋਰ ਦਿੰਦਾ ਮਿੱਤਰੋ, ਆ ਵੇਖ ਲਓ ਭਰਾਵੋ, ਭਲਵਾਨਾਂ ਵਰਗੀ ਤੋਰ ਆ, ਥੱਲੋਂ ਥੱਲੋਂ ਵੱਛੀ ਨਾ ਗੈਂਦੇ ਵਰਗੀ ਆ ਕਰਮ ਵਾਲੀ, ਐ ਨਾ ਵੀ ਜਿਵੇਂ ਲਓ ਤੁਸੀਂ ਕਹੋਗੇ ਵੀ ਵਾਕਿਆ ਹੀ ਚੀਜ਼ ਆ।
ਅੰਦਰ ਨੂੰ ਖਿੱਚੂਗੀ ਨਾ।
ਲੈ ਬਈ ਐ ਨੂੰ ਲੈ ਤੁਰਦੀ ਤੁਹਾਨੂੰ ਮੈਂ ਵਿਖਾਈ ਦੇਣੀ ਆ, ਅੰਦਰ ਨੂੰ ਜਾਊਗੀ। ਹਾਂ,
ਉਹਨਾਂ ਨੂੰ ਮੋੜ ਲਿਆਉਣਾ
ਬਹੁਤ ਸੋਹਣਾ ਯਾਰ ਲੇਵਾ ਲੂਵਾ ਇਹਦਾ, ਤਿਆਰੀ ਬਹੁਤ ਚੰਗੀ ਆ ਕਰਮ ਵਾਲੀ ਦੀ।
ਰੱਖਣੀ ਕਰੇ ਰੱਖਣੀ।
ਆ ਜਾ ਇੱਧਰ।
ਬਾਈ ਸ਼ੌਂਕ ਨਾਲ ਸਾਂਭੀ ਆ ਨਾ ਫਿਰ। ਬਾਕੀ ਸੀਲ ਵੀ ਆ ਬੱਚੀ, ਸਿਆਣੀ ਵੀ ਆ ਯਾਰ, ਇਹ ਵੀ ਗੱਲ ਮੰਨਣੀ। ਇੱਕ ਗੱਲ ਹੈਗੀ ਬਾਈ, ਜਿਵੇਂ ਨਵੇਂ ਬੰਦੇ ਨੇ ਦੁੱਧ ਤੇ ਕੰਮ ਕਰਨਾ, ਉਹਦੇ ਲਈ ਚੀਜ਼ ਬਹੁਤ ਫਾਇਦੇਮੰਦ ਹੈ। ਹੂੰ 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 ਲੈ ਵੀ ਮਿੱਤਰੋ, ਇਹਦਾ ਰੇਟ ਆ ਜਿਹੜਾ ਉਹ 75,000 ਰੁਪਈਆ ਤੈਅ ਕੀਤਾ ਸੀ। ਬਾਕੀ ਬਾਈ ਕੋਈ ਗੱਲ ਨਹੀਂ, ਤੁਸੀਂ ਜਦੋਂ ਕੋਈ ਗੱਲਬਾਤ ਹੋਊਗੀ ਤੇ ਹਾਂ ਮਾਨਤਾਨ ਹੋ ਜਾਊਗਾ ਰਲ ਮਿਲ ਕੇ। ਲੈ ਬਾਈ ਧਰਮ ਸਿੰਘ, ਹੁਣ ਮੋੜੀ ਨਾ ਮੇਰਾ ਯਾਰ, ਕੋਈ ਗਾਂ ਲੈਣ ਆ ਗਿਆ, ਠੀਕ ਆ?
ਨਹੀਂ ਮੋੜਦੇ, ਪਰ ਘਰੇ ਰੱਖਣ ਨੂੰ ਦੇ ਦੇ, ਘਰੇ ਰੱਖਣ ਨੂੰ ਦੇ ਦੀ, ਵਪਾਰੀ ਨੂੰ ਨਾ ਦੇ।
ਹਾਂ ਹਾਂ, ਬਸ ਘਰੇ ਰੱਖਣ ਵਾਲਾ ਲੈ ਜਾਓ, ਅੱਖਾਂ ਮੀਚ ਕੇ, ਬਸ ਠੀਕ ਆ। ਲੈ ਵੀ
ਹਾਂ, ਐਵੇਂ ਨਾ ਤੁਰੀ ਫਿਰੇ ਯਾਰ, ਮੈਂ ਆਪ ਸ਼ੌਕ ਨਾਲ ਮੈਂ ਰੱਖਣੀ ਸੀ ਘਰੇ, ਮਜਬੂਰੀ ਦੱਸਤੀ ਆਪਦੀ।
ਠੀਕ ਆ, ਠੀਕ ਆ, ਬਸ ਠੀਕ ਆ ਬਈ, ਕੋਈ ਗੱਲ ਨਹੀਂ।
ਮੇਰੇ ਨਾ ਸੀਗਾ 40 ਲੱਖ ਦਾ ਸੌਦਾ, ਇਹਨਾਂ ਨੇ ਕਰਾਇਆ, ਤੇ ਇੱਕ ਕਿੱਲਾ ਮੈਨੂੰ ਮਾਤਾ ਦਾ ਮਿਲਣਾ ਸੀ, ਉਹਦੀ ਨਾ ਭਰਾਵਾਂ ਦੀ ਅੜਫਸ ਕਰਕੇ ਉਹਨਾਂ ਦੀ ਰਜਿਸਟਰੀ ਕਰਾਉਣੀ ਪਈ 3 ਕਿੱਲਿਆਂ ਦੀ, ਮਜਬੂਰੀ ਪਰ ਬਈ ਕੇਸ ਹੁੰਦਾ ਸੀ, ਨਹੀਂ ਤਾਂ ਮੈਂ 18,000 ਚ ਹੁੰਦੀ ਸੀ, ਜਿਹੜੀ ਮੈਂ 2.25 ਲੱਖ ਚ ਕਰਾਈ।
ਹਾਂ ਠੀਕ ਆ, ਠੀਕ ਆ, ਠੀਕ ਆ। ਉਹ ਮਜਬੂਰੀ ਬਣ ਗਈ ਫਿਰ। ਹਾਂ ਠੀਕ ਆ ਫਿਰ, ਲੈ ਵੀ ਗੱਲਬਾਤ ਹੋਈ। ਹਾਂ ਚਲੋ ਕੋਈ ਗੱਲ ਨਹੀਂ ਜੀ, ਮਜਬੂਰੀ ਲਈ ਧੰਨਵਾਦ ਬਾਈ, ਗਾਂ ਲੈ ਲਓ।
ਹਾਂ।